ਇੱਕ ਬਜ਼ੁਰਗ ਇੱਕ ਸੀਨੀਅਰ ਸਿਟੀਜ਼ਨ ਸਾਡੇ ਦੇਸ਼ ਦੇ ਕਿਸਾਨ ਡੱਲੇਵਾਲ ਸਾਹਿਬ ਨੂੰ ਹਿਰਾਸਤ ਵੀ ਕਿਸ ਤਰੀਕੇ ਨਾਲ ਲਿੱਤਾ ਗਿਆ ਏਦਾਂ ਲੱਗਦਾ ਕੋਰ ਗੈਸਟਰ ਫੜ ਦਿਆ ਇੱਕ ਬਜ਼ੁਰਗ ਬੰਦੇ ਨੂੰ ਤੁਸੀਂ ੱੱਕੇ ਨਾਲ ਲੈ ਕੇ ਜਾ ਰਹੇ ਹੋ ਉਹਨੂੰ ਨਾ ਕਪੜੇ ਵੀਰੇ ਪਾ ਦਿੱਤੇ ਗਏ ਨਾ ਉਹਨਾਂ ਨੂੰ ਰੋਟੀ ਪਾਣੀ ਦਾ ਵੀ ਕੋਈ ਸਮੇਸਤ ਰ ਉਹਨਾਂ ਨੂੰ ਕੋਈ ਸੁਵਿਧਾ ਮਿਲੀ ਹੈ ਨਾ ਉਹਨਾਂ ਦੀ ਦਵਾਈਆਂ ਦਾ ਤੁਸੀਂ ਇੰਤਜ਼ਾਮ ਕੀਤਾ ਇਹ ਗੱਲਾਂ ਕਰਦੇ ਹੋ ਕਿ ਆਪਾਂ ਉਹਨਾਂ ਦੇ ਸੇਤ ਨੂੰ ਲੈ ਕੇ ਚੀਚ ਦਿੱਤੀ ਤਾਲਿਬਾਨ ਨਹੀਂ ਹੈ ਇੰਡੀਆ ਹੈ ਇੰਡੀਆ ਜੇ ਤਿੰਨ ਵਾਰੀ ਤੁਹਾਨੂੰ ਜਿਤਾਤਾ ਵਾ ਤੇ ਇੰਡੀਆ ਨੂੰ ਘੱਟੋ ਘੱਟ ਇੰਡੀਆ ਬਣਾ ਕੇ ਰੱਖੋ ਉਹ ਤਾਲਿਬਾਨਾ ਨਾ ਬਣਾਓ ਮੋਦੀ ਸਾਹਿਬ ਤਾਲਿਬਾਨਾ ਨਾ ਬਣਾਓ ਜਿਹੜੇ ਸੂਬੇ ਦੇ ਮੁੱਖ ਮੰਤਰੀ ਜਿਹੜੇ ਕਿ ਜਿਮਨੀ ਚੋਣਾ ਦੇ ਵਿੱਚ ਜਿੰਗ ਜਿੰਗ ਕੇ ਕਹ ਰਹੇ ਸੀ ਕਿਸਾਨਾਂ ਦੀ ਸੁਣਵਾਈ ਨਹੀਂ ਇਹ ਲਾਹੌਰ ਨਹੀਂ ਹੈ ਇਹ ਪਾਕਿਸਤਾਨ ਨਹੀਂ ਹੈ ਇਹ ਇੰਡੀਆ ਹੈ ਤੇ ਅੱਜ ਉਹੀ ਪੰਜਾਬ ਸਰਕਾਰ ਦੇ ਅੰਦਰ ਕੰਮ ਕਰਨ ਵਾਲੀ ਪੋਸਟ ਕਿਸਾਨਾਂ ਨੂੰ ਚੱਕ ਕੇ ਲੈ ਕੇ ਜਾਂਦੀ ਹੈ ਇਹਦਾ ਮਤਲਬ ਕੀ ਸਮਝੀਏ ਉਹ ਤਾਂ ਜਦੋਂ ਵੋਟਾਂ ਲਾਣੀਆਂ ਉਦੋਂ ਤਾਂ ਕਹਿੰਦੇ ਆ ਕੀ ਲੈ ਦੀ ਮੇਰਾ ਦੇਸ਼ ਆ ਜੀ ਮੇਰੇ ਲੋਕ ਆ ਜੀ ਮੇਰਾ ਭਾਰਤ ਆ ਜੀ ਤੇ ਜੇ ਮੇਰਾ ਭਾਰਤ ਆ ਤੇ ਇਹ ਲੋਕ ਵੀ ਮੇਰੇ ਹੋਣੇ ਚਾਹੀਦੇ ਮੋਦੀ ਸਾਹਿਬ ਜੇ ਇਹ ਲੋਕ ਮੇਰੇ ਨੇ ਇਹਨਾਂ ਦੇ ਦੁੱਖ ਵੀ ਮੇਰੇ ਹੋਣੇ ਚਾਹੀਦੇ ਆ ਮੀਤ ਮਿੱਟੂ ਨੇ ਕਹਤਾ ਦੀ ਕੇਂਦਰ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਜੋ ਕੀਤਾ ਪੰਜਾਬ ਸਰਕਾਰ ਨੇ ਕੀਤਾ ਮੈਨੂੰ ਆ ਨਹੀਂ ਸਮਝ ਆਂਦੀ ਪੰਜਾਬ ਸਰਕਾਰ ਨੇ ਕਿਹਾ ਪੰਜਾਬ ਸਰਕਾਰ ਨੂੰ ਕੀ ਘੁਰਕੁੱਠੀ ਜਿਹੜੇ ਬੰਦੇ ਆਪਣੇ ਪੁੱਤਾਂ ਨੂੰ ਸਾਡੀ ਸੀਮਾ ਤੇ ਭੇਜਦੇ ਨੇ ਤਾਂ ਕਿ ਆਪਾਂ ਚੈਨ ਨਾ ਥੋਈ ਉਹਨਾਂ ਨਾਲ ਹਰ ਸਲੂਤ ਸ਼ੇਮ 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 ਦੋਸਤੋ ਖੂਨ ਜਮਾਨ ਦੇਣ ਵਾਲੀ ਜਿਹੜੀ ਠੰਡ ਹੈ ਉਹ ਸ਼ੁਰੂ ਹੋ ਚੁੱਕੀ ਹੈ ਤੇ ਕਿਸਾਨ ਇੱਕ ਵਾਰੀ ਫੇਰ ਸੜਕਾਂ ਦੇ ਉੱਤਰ ਰਿਹਾ ਹੈ ਤੇ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਤੇ ਕੇਂਦਰ ਦੀ ਸਰਕਾਰ ਜਿਹੜੀ ਉਹ ਦੱਕਾ ਕਰਨਾ ਸ਼ੁਰੂ ਕਰ ਚੁੱਕੀ ਹੈ ਕਿਸਾਨਾਂ ਦੇ ਨਾਲ ਇਸ ਮੁੱਦੇ ਨੂੰ ਲੈ ਕੇ ਅੱਜ ਸਾਡੇ ਨਾਲ ਜੁੜੇ ਨੇ ਨikhil ji nikhil ji ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਮਿਹਰਬਾਨੀ ਬੁਝਾਈ ਜੀ ਬਹੁਤ ਬਹੁਤ ਧੰਨਵਾਦ ਭਾਜੀ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੀ ਹੋ ਰਿਹਾ ਹੈ ਡੱਲੇਵਾਲ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਕਿਸਾਨ ਜਿਹੜੇ ਆ ਇੱਕ ਵਾਰ ਫਿਰ ਸੜਕਾਂ ਤੇ ਉਤਰਨ ਨੂੰ ਮਜਬੂਰ ਨੇ ਤੇ ਠੰਡ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ ਤੇ ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਜੀ ਮੈਂ ਤਾਂ ਸਿੱਧੇ ਤੌਰ ਤੇ ਕਹਾਂਗਾ ਕਿ ਸ਼ਰਮ ਆਣੀ ਚਾਹੀਦੀ ਹੈ ਐਹੋ ਜੀਆਂ ਸਰਕਾਰਾਂ ਨੂੰ ਜਿਹੜੇ ਕਿ ਆਪਣੇ ਤੇਸ਼ ਦੇ ਅੰਦਾਜ਼ਾ ਦੇ ਨਾਲ ਧੱਕਾ ਕਰ ਰਹੀਆਂ ਨੇ ਇਹ ਦੇਸ਼ ਆ ਸਾਡਾ ਦੇਸ਼ ਭਾਰਤ ਜਿਹਨੂੰ ਕਹਿੰਦੇ ਆ ਨਾ ਜੀ ਭਾਰਤ ਕਿਉਂ ਕਹਿੰਦੇ ਆ ਕਹਿੰਦੇ ਆ ਜੀ ਕਿ ਇੱਥੇ ਹਰ ਬੰਦੇ ਨੂੰ ਖੁੱਲੇ ਅਧਿਕਾਰ ਨੇ ਕਿੱਥੇ ਗਏ ਉਹ ਅਧਿਕਾਰ ਕਿ ਕਿਸੇ ਨੂੰ ਆਪਣੀ ਮੰਗ ਰੱਖਣ ਦਾ ਅਧਿਕਾਰ ਨਹੀਂ ਹੈਗਾ ਜੇ ਤੁਸੀਂ ਕਿਸਾਨਾਂ ਦੀ ਟਾਈਮ ਸਿਰ ਸੁਣੀ ਹੁੰਦੀ ਤੇ ਅੱਜ ਉਹਨਾਂ ਨੂੰ ਅਮਰਨਸ਼ਨ ਕਰਨ ਦਾ ਐਲਾਨ ਕਰਨ ਦੀ ਕੀ ਜ਼ਰੂਰਤ ਪੈਂਦੀ ਇੱਕ ਬਜ਼ੁਰਗ ਇੱਕ ਸੀਨੀਅਰ ਸਿਟੀਜ਼ਨ ਸਾਡੇ ਦੇਸ਼ ਦੇ ਕਿਸਾਨ ਡੱਲੇਵਾਲ ਸਾਹਿਬ ਨੂੰ ਹਿਰਾਸਤ ਵਿੱਚ ਜਿਸ ਤਰੀਕੇ ਨਾਲ ਲਿੱਤਾ ਗਿਆ ਐਦਾਂ ਲੱਗਦਾ ਕੋਈ ਗੈਂਗਸਟਰ ਫੜ ਲਿਆ ਆਖਰਕਾਰ ਕਿਸਾਨ ਸਾਡੇ ਦੇਸ਼ ਦਾ ਨਾਰਾ ਹੈ ਚੋ ਅੰਧਕਸ ਹੈ ਜਿਸ ਦੇ ਵਿੱਚ ਸਾਡੇ ਦੇਸ਼ ਦੀ ਜਿਹੜੀ ਕੇਂਦਰ ਸਰਕਾਰ ਹੋਵੇ ਭਾਵੇਂ ਪੰਜਾਬ ਸਰਕਾਰ ਹੋਵੇ ਕਿਉਂਕਿ ਇਸ ਮਸਲੇ ਦੇ ਵਿੱਚ ਹੁਣ ਮਸਲਾ ਗੰਭੀਰ ਹੈ ਕਿਉਂਕਿ ਕਿਸਾਨ ਕੂਚ ਕਰ ਰਿਹਾ ਸੀ ਕੇਂਦਰ ਵੱਲ ਫੜਿਆ ਗਿਆ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਮੁਰਕੇ ਹਵਾਲਾ ਦਿੰਦੇ ਪਿਆ ਜੀ ਕਿ ਸਾਨੂੰ ਉਹਨਾਂ ਦੀ ਸਿਹਤ ਦਾ ਖਿਆਲ ਸੀ ਗ੍ਰਫਤਾਰੀ ਤੋਂ ਬਾਅਦ ਡੀਆਈਜੀ ਮਨਦੀਪ ਸਿੰਘ ਸਿੱਧੂ ਜੀ ਕਹਿ ਰਹੇ ਨੇ ਕਿ ਆਪਾਂ ਉਹਨਾਂ ਦੀ ਜਿਹੜੀ ਸਿਹਤ ਵਾਸਤੇ ਉਹਨਾਂ ਨੂੰ ਲੈ ਕੇ ਗਏ ਸੀ ਸਿਹਤ ਖਰਾਬ ਚੈੱਕਅਪ ਕਰਨ ਲਈ ਆਪਾਂ ਉਹਨਾਂ ਨੂੰ ਲੈ ਗਏ ਸੀਗੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਸ਼ਾਂਤੀ ਮਈ ਪ੍ਰਦਰਸ਼ਨ ਦਾ ਅਧਿਕਾਰ ਤਾਂ ਹਰ ਕਿਸੇ ਨੂੰ ਹੈਗਾ ਤੇ ਜੇ ਕੋਈ ਬੰਦਾ ਸ਼ਾਂਤੀ ਮਈ ਪ੍ਰਦਰਸ਼ਨ ਕਰਨ ਲੱਗਾ ਉਹ ਵੀ ਇੱਕ ਸੀਨੀਅਰ ਸਿਟੀਜ਼ਨ ਤੇ ਇਹੋ ਜਿਹੇ ਬੰਦੇ ਕੋਲੋਂ ਤੁਸੀਂ ਇੰਨਾ ਡਰ ਕੇ ਡਰੇ ਕਿਉਂ ਹੋ ਇਦਾ ਜਵਾਬ ਤਾਂ ਦੇਣਾ ਪਏਗਾ ਸਭ ਤੋਂ ਪਹਿਲਾ ਤਰੀਕਾ ਵੀ ਜਿਸ ਤਰੀਕੇ ਨਾਲ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਇੱਕ ਬਜ਼ੁਰਗ ਬੰਦੇ ਨੂੰ ਤੁਸੀਂ ੱੱਕੇ ਨਾਲ ਲੈ ਕੇ ਜਾ ਰਹੇ ਹੋ ਉਹਨੂੰ ਨਾ ਕਪੜੇ ਈਰੇ ਪਾਣ ਦਿੱਤੇ ਗਏ ਨਾ ਉਹਨਾਂ ਨੂੰ ਰੋਟੀ ਪਾਣੀ ਦਾ ਵੀ ਕੋਈ ਸਮੇਂ ਸਿਰ ਉਹਨਾਂ ਨੂੰ ਕੋਈ ਸੁਵਿਧਾ ਮਿਲੀ ਹੈ ਨਾ ਉਹਨਾਂ ਦੀ ਦਵਾਈਆਂ ਦਾ ਤੁਸੀਂ ਇੰਤਜ਼ਾਮ ਕੀਤਾ ਇਹ ਗੱਲਾਂ ਕਰਦੇ ਹੋ ਕਿ ਆਪਾਂ ਉਹਨਾਂ ਦੇ ਸਿਹਤ ਨੂੰ ਲੈ ਕੇ ਚਿੰਤਤ ਸੀ ਇੰਨਾ ਕਿਸਾਨ ਮਰ ਗਿਆ ਕਿਸਾਨ ਅੰਦੋਲਨ ਦੇ ਵਿੱਚ ਉਹਨਾਂ ਦੀ ਸਿਹਤ ਦੀ ਚਿੰਤਾ ਨਹੀਂ ਸੀ ਹੋਈ ਨਹੀਂ ਸੀ ਹੋਈ ਉਦੋਂ ਕਿੱਥੇ ਦੀ ਹੈ ਸਰਕਾਰਾਂ ਕਿੱਥੇ ਦੀ ਉਦੋਂ ਆਪ ਨikhil ji ਮੈਨੂੰ ਸਭ ਤੋਂ ਵੱਡੀ ਗੱਲ ਜਿਹੜਾ ਪੰਜਾਬ ਦੇ ਵਿੱਚ ਕਿਸਾਨ ਨੂੰ ਹਰ ਵੇਲੇ ਸੜਕਾਂ ਦੇ ਉੱਤਰਨਾ ਪੈਂਦਾ ਹੈ ਤੇ ਅੱਗੋਂ ਕੇਂਦਰ ਦੀ ਜਿਹੜੀ ਸਰਕਾਰ ਹੈ ਉਹ ਹਰ ਵਾਰੀ ਜਦੋਂ ਵੀ ਉਹ ਧਰਨੇ ਤੇ ਬੈਠੇ ਲੱਗੇ ਬੈਠਣ ਲੱਗੇ ਹੋਣ ਉਹਨਾਂ ਨਾਲ ਧੱਕਾ ਕਰਨਾ ਸ਼ੁਰੂ ਕਰ ਦਿੰਦੀ ਹੈ ਕੀ ਤੁਹਾਨੂੰ ਇਦਾਂ ਨਹੀਂ ਲੱਗਦਾ ਕਿ ਕੇਂਦਰ ਦੀ ਜਿਹੜੀ ਸਰਕਾਰ ਹੈ ਉਹ ਸਿਰਫ ਕਿਸਾਨਾਂ ਦੇ ਮੁੱਦੇ ਤੇ ਹੀ ਇੰਨੀ ਜ਼ਿਆਦਾ ਸਟ੍ਰਿਕਟ ਨਜ਼ਰ ਆਂਦੀ ਹੈ ਦੇਖੋ ਜੀ ਕੇਂਦਰ ਸਰਕਾਰ ਜਦੋਂ ਤੋਂ ਦੇਸ਼ ਦੇ ਵਿੱਚ ਭਾਜਪਾ ਦੀ ਸਰਕਾਰ ਹੋਂਦ ਵਿੱਚ ਆਈ ਹੈ ਉਹਨਾਂ ਦੀ ਤੀਜੀ ਟਰਮ ਸ਼ੁਰੂ ਹੋ ਗਈ ਹੈ ਸੋ ਉਹਨਾਂ ਨੂੰ ਲੱਗਣ ਲੱਗ ਪਿਆ ਕਿ ਸਾਨੂੰ ਹਿਲਾਉਣ ਵਾਲਾ ਤਾਂ ਕੋਈ ਹੈਗਾ ਨਹੀਂ ਤੇ ਚਲੋ ਵੋਟਾਂ ਦੇ ਦam ਦੇ ਉਤੇ ਨਹੀਂ ਵੀ ਹਿਲੇ ਦੁਬਾਰਾ ਆ ਗਏ ਫਿਰ ਤੀਜੀ ਵਾਰ ਆ ਗਏ ਹੁਣ ਉਹ ਇਸ ਵੇਲੇ ਆਪਣੇ ਸਟੈਂਡ ਲੈ ਜਾਂਦੇ ਨੇ ਉਹ ਸਟੈਂਡ ਲੈਣ ਵਾਸਤੇ ਨਾ ਦੇਖੋ ਜਦੋਂ ਵੀ ਕਿਤੇ ਨਾ ਕਿਤੇ ਅਹੰਕਾਰ ਕਰਦਾ ਜਿਹੜਾ ਵੀ ਰਾਜਾ ਫਿਰ ਉਹ ਉਹਦਾ ਜਿਹੜਾ ਸ਼ਾਸਨ ਵੀ ਹੈ ਜਿਆਦਾ ਦੇਰ ਨਹੀਂ ਚੱਲਦਾ ਜੇ ਤੁਹਾਡੀ ਪ੍ਰਜਾ ਹੀ ਦੁਖੀ ਹੈ ਸਭ ਤੋਂ ਵੱਡੀ ਗੱਲ ਪ੍ਰਜਾ ਦਾ ਦੁਖੀ ਹੈ ਹੀ ਆ ਪ੍ਰਜਾ ਦਾ ਢੇਡ ਭਾਰਾ ਦੁਆਲਾ ਕਿਸਾਨ ਉਹ ਦੁਖੀ ਹੈ ਜੇ ਉਹ ਸੜਕਾਂ ਤੇ ਹੈ ਜੇ ਉਹ ਆਪਣੀਆਂ ਕੋਈ ਮੰਗਾਂ ਰੱਖਦਾ ਹੋਵੇ ਉਹਨਾਂ ਮੰਗਾਂ ਨੂੰ ਪੂਰੀਆਂ ਕਰਨ ਦਾ ਤੁਹਾਡੇ ਕੋਲ ਸਮਾਂ ਨਹੀਂ ਹੈਗਾ ਜਾਂ ਨੀਤ ਨਹੀਂ ਹੈਗੀ ਨੀਤ ਨੂੰ ਮੁਰਾਦ ਹੁੰਦੀ ਹੈ ਏਡੀ ਗੱਲ ਨਹੀਂ ਉਹ ਮੈਨੂੰ ਦੱਸੋ ਕਿਹੜਾ ਕਹੋ ਜਿਆ ਸ਼ਾਸਕ ਹੈ ਕਿਹੜੇ ਰਾਜੇ ਨੂੰ ਨੀਂਦ ਆਂਦੀ ਹੋएगी ਆਪਣੇ ਸ਼ਾਸਨ ਚ ਕਿ ਉਹਦੀ ਪ੍ਰਜਾ ਸੜਕਾਂ ਦੇ ਉੱਤੇ ਰੋਲਦੀ ਹੋਵੇ ਠੰਡ ਦੇ ਵਿੱਚ ਹੋਵੇ ਭਾਵੇਂ ਗਰਮੀ ਚ ਹੋਵੇ ਭਾਵੇਂ ਬਾਰਿਸ਼ ਹੋਵੇ ਉਹ ਠੰਡ ਚ ਰੋਲਦੀ ਹੋਵੇ ਉਸ ਰਾਜੇ ਨੂੰ ਨੀਂਦ ਕਿੱਦਾਂ ਆ ਜਾਂਦੀ ਹੈ ਮੈਨੂੰ ਤਾਂ ਆ ਨਹੀਂ ਸਮਝ ਆਂਦੀ ਕਿ ਤੁਹਾਡਾ ਕਿਸਾਨ ਦੁਖੀ ਹੈ ਔਰ ਕਿਉਂ ਦੁਖੀ ਹੋ ਉਹਨਾਂ ਦੀ ਮੰਗਾਂ ਤਾਂ ਸੁਣੋ ਉਹਦੇ ਵਿੱਚ ਕਿਹੜੀ ਗੱਲ ਨਜਾਇਜ਼ ਲੱਗਦੀ ਹੈ ਜੇ ਕੋਈ ਗੱਲ ਨਜਾਇਜ਼ ਲੱਗਦੀ ਹੈ ਉਹ ਤਾਂ ਕਿਸਾਨਾਂ ਦਾ ਕਹਿੰਦੇ ਮੈਂ ਪਲੇਟਫਾਰਮ ਦੇ ਅੱਗੇ ਗੱਲ ਕਰੋ ਫਿਰ ਤੁਸੀਂ ਗੱਲ ਕਰਦੇ ਹੋ ਦੀ ਬੰਦ ਕਮਰਿਆਂ ਦੇ ਵਿੱਚ ਜੇ ਕਰਦੇ ਹੋ ਤੇ ਉਹਨੂੰ ਸੀਰੇ ਨਹੀਂ ਝਾੜਦੇ ਤੇ ਜੇ ਗੋੰਗਲੇ ਦੀ ਗੱਲ ਨੂੰ ਮੰਨਣਾ ਹੀ ਨਹੀਂ ਹੈ ਤੇ ਫਿਰ ਇਸ ਦੇਸ਼ ਦੇ ਵਿੱਚ ਨਾ ਜੀ ਇਨਸਾਫ਼ ਲੈਣ ਵਾਸਤੇ ਜਿਹੜਾ ਤਰਨਾ ਪ੍ਰਦਰਸ਼ਨ ਦਾ ਫਿਰਫਰਾ ਵੀ ਐਂਡ ਖਤਮ ਹੋ ਜਾਣਾ ਕਿਉਂਕਿ ਹੁਣ ਤਾਂ ਪ੍ਰਦਰਸ਼ਨ ਕਰਨ ਦੇ ਹੱਕ ਵੀ ਖੋਲੇ ਗਏ ਨੇ ਜਿਵੇਂ ਜਿਵੇਂ ਧੂ ਧੂ ਕੇ ਕਿਸਾਨਾਂ ਨੂੰ ਅੰਦਰ ਕੀਤਾ ਜਾ ਰਿਹਾ ਹੈ ਦਾ ਮਤਲਬ ਹੈ ਕਾਨੂੰਨ ਨੂੰ ਤੁਹਾਨੂੰ ਕੋਈ ਤੁਹਾਡੇ ਦੇ ਕੋਈ ਖਤਰਾ ਆਏਗਾ ਤੁਸੀਂ ਧਰਨਾ ਪ੍ਰਦਰਸ਼ਨ ਕਰੋਗੇ ਨਹੀਂ ਕਰਦੇ ਕੋਗੇ ਆ Taliban ਨਹੀਂ ਹੈ ਇੰਡੀਆ ਹੈ ਇੰਡੀਆ ਜੇ ਤਿੰਨ ਵਾਰੀ ਤੁਹਾਨੂੰ ਜਿਤਾਤਾ ਆ ਵਾ ਤੇ ਇੰਡੀਆ ਨੂੰ ਘੱਟੋ ਘੱਟ ਇੰਡੀਆ ਬਣਾ ਕੇ ਰੱਖੋ ਉਹਨੂੰ Taliban ਨਾ ਬਣਾਓ ਮੋਦੀ ਸਾਹਿਬ Taliban ਨਾ ਬਣਾਓ ਉਹਨੂੰ ਨikhil ji ਸਭ ਤੋਂ ਵੱਡੀ ਗੱਲ ਇਹ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਜਿੱਦਾਂ ਹੁਣ ਤੁਸੀਂ ਥੋੜੇ ਦਿਨ ਪਹਿਲੇ ਸੀਐਮ ਭਗਵੰਤ ਮਾਨ ਦਾ ਬਿਆਨ ਸੁਣਿਆ ਹੋਵੇਗਾ ਕਿ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਕਿਸਾਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ ਲਾਹੌਰ ਭੇਜ ਦਈਏ ਦਿੱਲੀ ਉਹਨਾਂ ਨੂੰ ਜਾਣ ਕਿਉਂ ਨਹੀਂ ਦਿੱਤਾ ਜਾ ਰਿਹਾ ਇਹਦੇ ਨਾਲ ਇੱਕ ਗੱਲ ਹੋਰ ਮੈਂ ਤੁਹਾਨੂੰ ਜੋੜਨਾ ਚਾਹੂੰਗਾ ਕਿ ਸੀਐਮ ਭਗਵੰਤ ਮਾਨ ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਹੀ ਬੋਲ ਰਹੇ ਹਨ ਜਾਂ ਫਿਰ ਉਹ ਪੋਲਿਟਿਕਸ ਕਰ ਰਹੇ ਹੈ ਦੇਖੋ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਨੇ ਹਮੇਸ਼ਾ ਤੋਂ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਕੀਤਾ ਇੱਥੇ ਕਰਕੇ ਬਹੁਤ ਸਾਰੇ ਤੁਹਾਡੇ ਸਾਡੇ ਵਰਗੇ ਲੋਕੋ ਨਾਲ ਜੁੜੇ ਵੀ ଥିਗੇ ਪਰ ਮੈਂ ਗੱਲ ਕਹਿਣਾ ਪਿਆ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੀ ਸੋਚ ਕਰ ਉਹ ਬਦਲ ਜਾਵੇ ਕਿਉਂਕਿ ਤੁਹਾਨੂੰ ਜੇ ਯਾਦ ਹੋਵੇਗਾ ਕੈਪਟਨ ਅਮਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ ਤੇ ਉਹ ਪਰ ਬੈਟਿੰਗ ਕਰਦੇ ਪੀ ਦੀ ਬੀਜੇਪੀ ਵੱਲੋਂ ਹੁਣ ਮੈਨੂੰ ਲੱਗਦਾ ਫੇਰ ਕੁਝ ਏਦਾਂ ਦਾ ਹੋਣ ਲੱਪਿਆ ਕਿ ਜੇ ਸੂਬੇ ਦੇ ਮੁੱਖ ਮੰਤਰੀ ਜਿਹੜੇ ਕਿ ਜਿਮਨੀ ਚੋਣਾ ਦੇ ਵਿੱਚ ਜਿਗ ਜਿਗ ਕੇ ਕਹ ਰਹੇ ਸੀ ਕਿਸਾਨਾਂ ਦੀ ਸੁਣਵਾਈ ਨਹੀਂ ਇਹ ਲਾਹੌਰ ਨਹੀਂ ਹੈ ਇਹ ਪਾਕਿਸਤਾਨ ਨਹੀਂ ਹੈ ਇਹ ਇੰਡੀਆ ਹੈ ਤੇ ਅੱਜ ਉਹੀ ਪੰਜਾਬ ਸਰਕਾਰ ਦੇ ਅੰਦਰ ਕੰਮ ਕਰਨ ਵਾਲੀ ਪੁਲਿਸ ਕਿਸਾਨਾਂ ਨੂੰ ਚੱਕ ਕੇ ਲੈ ਕੇ ਜਾਂਦੀ ਹੈ ਇਹਦਾ ਮਤਲਬ ਕੀ ਸਮਝੀਏ ਜਿਵੇਂ ਕੈਪਟਨ ਅਮਿੰਦਰ ਸਿੰਘ ਮੋਦੀ ਹਿਤੈਸ਼ੀ ਬਣੇ ਸੀ ਮੈਨੂੰ ਤਾਂ ਲੱਗਦਾ ਵਾ ਕੀ ਇਧਰ ਵੀ ਹੁਣ ਇਹੀ ਕੰਮ ਸ਼ੁਰੂ ਹੋ ਗਿਆ ਆਰਾਮ ਆਵੀ ਪਾਰਟੀ ਦੇ ਸੁਪਰੀਮੋ ਨੂੰ ਵੀ ਇਸ ਵਾਰ ਦੇ ਸੋਚਣਾ ਪਏਗਾ ਕਿ ਆਖਰਕਾਰ ਕੇਂਦਰ ਦੇ ਖਿਲਾਫ ਪ੍ਰਦਰਸ਼ਨ ਦੀ ਚਿੰਤਾ ਪੰਜਾਬ ਸਰਕਾਰ ਨੂੰ ਕਦੋਂ ਤੋਂ ਹੋ ਗਈ ਕਦੋਂ ਤੋਂ ਹੋ ਗਈ ਕਦੋਂ ਤੋਂ ਹੋ ਗਈ ਇਹਦੇ ਵਿੱਚ ਨikhil ji ਮੇਰੀ ਇੱਕ ਪਿਛਲੀ ਵਾਰੀ ਜੇ ਤੁਸੀਂ ਦੇਖਿਓ ਜਿਹੜਾ ਪ੍ਰਦਰਸ਼ਨ ਕੀਤਾ ਸੀ ਕਿਸਾਨਾਂ ਨੇ ਉਹਦੇ ਵਿੱਚ ਸ਼ੁਭ ਕਰਨ ਦੀ ਮੌਤ ਹੋ ਗਈ ਸੀ ਤੇ ਕਈ ਹੋਰ ਵੀ ਜਾਨਾਂ ਗਈਆਂ ਸੀ ਕਿਸਾਨਾਂ ਦੀਆਂ ਤੇ ਜਦ ਕੇਂਦਰ ਨੂੰ ਪਤਾ ਹੈ ਕੀ ਪ੍ਰੋਟੈਸਟ ਦੇ ਵਿੱਚ ਜਾਣਾ ਵੀ ਜਾ ਸਕਦੀਆਂ ਫਿਰ ਉਹਨਾਂ ਨੂੰ ਇਹ ਗੱਲ ਚਾਹੀਦੀ ਨਹੀਂ ਕਿ ਕਿਸਾਨਾਂ ਨੂੰ ਇੱਕ ਵਾਰੀ ਦਿੱਲੀ ਬੁਲਾ ਕੇ ਉਹਨਾਂ ਦੀਆਂ ਮੰਗਾਂ ਸੁਣ ਕੇ ਲਈਆਂ ਜਾਣ ਉਹਨਾਂ ਨੂੰ ਦਿੱਲੀ ਪਹੁੰਚਣ ਹੀ ਨਹੀਂ ਦਿੱਤਾ ਜਾ ਰਿਹਾ ਜਦ ਕਿ ਖਨੋਰੀ ਬਾਰਡਰ ਸ਼ੰਭੂ ਬਾਰਡਰ ਤੇ ਜਾ ਕੇ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ ਜਦ ਕਿ ਹੁਣ ਅੱਜ ਇੱਕ ਵੀਡੀਓ ਆਈ ਹੈ ਜਿਹਦੇ ਵਿੱਚ ਉਹ ਬਾਰਡਰ ਤੋੜਦੇ ਨਜ਼ਰ ਆ ਰਹੇ ਹਨ ਕਿ ਐਚ ਇਸ ਵੀਡੀਓ 'ਚ ਵੀ ਤੁਹਾਨੂੰ ਪੋਲਿਟਿਕਸ ਨਜ਼ਰ ਆ ਰਹੀ ਹੈ ਨikhil ji ਦੇਖੋ ਮੁੱਦਾ ਹੈ ਕਿ ਤੁਸੀਂ ਕਿਸੇ ਵੀ ਸਿਸਟਮ ਦੇ ਨਾਲ ਲੜਨਾ ਉਹਦਾ ਵਿਰੋਧ ਕਰਨਾ ਤੇ ਉਹ ਇੱਕ ਸਿਸਟਮ ਦੇ ذریعے ਹੀ ਹੋਣਾ ਹੈ ਸੋ ਸਾਡੇ ਦੇਸ਼ ਦੇ ਵਿੱਚ ਸਾਡਾ ਕਾਨੂੰਨ ਸਾਨੂੰ ਹੱਕ ਦਿੰਦਾ ਹੈ ਧਰਨਾ ਦੇ ਦਾ ਪ੍ਰਦਰਸ਼ਨ ਕਰਨ ਦਾ ਠੀਕ ਹੈ ਇੱਕ ਰੀਜ਼ਨੇਬਲ ਤਰੀਕੇ ਦੇ ਨਾਲ ਇਹ ਵੀ ਗੱਲ ਨਹੀਂ ਹੈ ਕਿ ਠੀਕ ਹੈ ਜਦੋਂ ਬਾੜਾਂ ਦੇ ਤੋਂ ਕਿਸਾਨ ਬਹਿ ਗਏ ਸੀ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਸੀ ਪਰ ਇਸ ਵਾਰੀ ਤਾਂ ਦਿੱਲੀ ਕੂਚ ਦੀ ਗੱਲ ਕਰ ਰਹੇ ਆ ਤੇ ਦਿੱਲੀ ਕੂਚ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਆਮ ਲੋਕਾਂ ਦੇ ਨਾਲ ਕੋਈ ਤੱਕਾ ਕਰਨਾ ਪਰ ਜਦੋਂ ਸਰਕਾਰ ਅੜੀਆ ਰਵਈਆ ਅਪਣਾਉਂਦੀ ਹੈ ਫਿਰ ਤਾੜੀ ਦੋਨੋਂ ਹੱਥਾਂ ਨਾਲ ਨਹੀਂ ਵੱਜਦੀ ਫਿਰ ਕਿਸਾਨ ਵੀ ਰਿਐਕਟ ਕਰਦੇ ਨੇ ਅਗਲੇ ਵਿੱਚ ਕੀ ਕਰਾਂ ਜੇ ਤੁਸੀਂ ਕਿਸੇ ਨੂੰ ਇੱਕ ਗੱਲ ਦਾ ਜਵਾਬ ਦਿਓ ਮੰਨ ਲਓ ਆਪਾਂ ਕੋਈ ਤੁਹਾਡੇ ਘਰ ਆਣਾ ਚਾਹੁੰਦਾ ਹੈ ਹਨਾ ਤੁਹਾਡੇ ਨਾਲ ਗੱਲ ਕਰਨ ਤੁਸੀਂ ਉਸ ਘਰ ਦਾ ਦਰਵਾਜ਼ਾ ਤਾਂ ਬੰਦ ਕਰਦੇ ਹੋ ਤੇ ਤੁਹਾਡੇ ਘਰ ਦੇ ਬਾਹਰ ਬਹਿ ਜਾਣਗੇ ਪਰ ਜੇ ਤੁਸੀਂ ਸੜਕ ਹੀ ਬੰਦ ਕਰਦੇ ਹੋ ਤੇ ਫਿਰ ਲੋਕਾਂ ਨੇ ਸੜਕਾਂ ਤੇ ਬਹਿਣਾ ਨਹੀਂ ਮਜਬੂਰੀ ਚ ਪਰ ਇਹ ਸਰਕਾਰ ਜਿਹੜੀ ਹੈ ਮੈਨੂੰ ਨਹੀਂ ਸਮਝ ਆਂਦਾ ਕਿਸਾਨਾਂ ਤੋਂ ਇੰਨਾ ਡਰਦੀ ਕਿਉਂ ਹੈ ਉਹਨਾਂ ਦੀ ਮੰਗਾਂ ਪੂਰੀਆਂ ਕਰਨ ਤੋਂ ਕਿਉਂ ਡਰਦੀ ਹੈ ਇੰਨਾ ਅੜੀਆ ਰਵਈਆ ਨਹੀਂ ਚੰਗਾ ਮੈਨੂੰ ਐ ਦੱਸੋ ਕਿ ਵੱਧ ਤੋਂ ਵੱਧ ਕਿਸਾਨ ਜੇ ਦਿੱਲੀ ਆ ਵੀ ਜਾਣਗੇ ਤੁਸੀਂ ਦੇਖੋ ਦਿੱਲੀ ਆ ਕੇ ਜੇ ਤੁਸੀਂ ਧੱਕਾ ਕਰੋਗੇ ਉਹਨਾਂ ਦੇ ਨਾਲ ਹਨਾ ਉਹਨਾਂ ਨੂੰ ਮਿਲੋਗੇ ਨਹੀਂ ਤਾਉ ਇਤਾਉ ਬਾਟਰ ਤੇ ਬੰਦੇ ਨੇ ਤੇ ਜੇ ਯਾਰ ਤੁਸੀਂ ਉਹਨਾਂ ਨੂੰ ਮਿਲੋ ਉਹਨਾਂ ਦੀ ਗੱਲ ਸੁਣੋ ਤੇ ਉਹਨਾਂ ਦੀ ਗੱਲ ਦਾ ਸਮਾਧਾਨ ਵੀ ਕਰ ਦਿਓ ਕੰਲਾ ਸੁਣਨਾ ਹੀ ਰਿਜ਼ਲਟ ਨਹੀਂ ਹੁੰਦਾ ਹੁਣ ਦੋ ਬੰਦੇ ਗੱਲ ਕਰਦੇ ਨੇ ਕਮਿਊਨੀਕੇਸ਼ਨ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਦੂਜੇ ਜਵਾਬ ਦੇ ਰਹੇ ਹਨਾ ਮੈਂ ਗੱਲ ਕਰੀ ਜਾਵਾਂ ਮੀਟਿੰਗ ਕਰੀ ਜਾਵਾਂ ਇੱਥੇ ਰੋ ਸੁਣਾ ਇੱਥੇ ਲੋ ਕੱਢ ਦਵਾ ਤੇ ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ ਆਖੋ ਕੇਂਦਰ ਸਰਕਾਰ ਜਿਹੜੀ ਮੋਦੀ ਸਰਕਾਰ ਹੈ ਉਹ ਇੱਥੇ ਅੜੀ ਰਵਈਏ ਦੇ ਉੱਤੇ ਇਸ ਟਾਈਮ ਬੈਠੀ ਹੋਈ ਹੈ ਦੇਖੋ ਗੱਲ ਹੈ ਜੀ ਮੈਂ ਪਹਿਲੇ ਵੀ ਕਹਾ ਸੀ ਕਿ ਕਿਸੇ ਦੇਸ਼ ਦੇ ਰਾਜੇ ਨੂੰ ਨੀਂਦ ਕਿੱਦਾਂ ਆ ਜਾਂਦੀ ਹੈ ਜੇ ਤੁਹਾਡੇ ਘਰ 'ਚ ਕੋਈ ਬੰਦਾ ਬਿਮਾਰ ਹੋਵੇ ਨਾ ਤੁਹਾਨੂੰ ਨੀਂਦ ਨਹੀਂ ਆਉਂਦੀ ਕਿ ਹਾਈ ਯਾਰ ਮੇਰੇ ਪਰਿਵਾਰ ਦਾ ਐ ਮੈਂ ਕਹਿੰਦਾ ਗਵਾਂਡੀ ਬਿਮਾਰ ਹੋਵੇ ਕਿਥੇ ਗਵਾਂਡੀ ਦੇ ਘਰ ਮੁਸੀਬਤ ਪੈਦੇ ਨਾ ਤੇ ਤੁਹਾਨੂੰ ਖਾਸ ਕਰਕੇ ਪੰਜਾਬੀਆਂ ਦਾ ਦਿਲ ਦੁਖਦਾ ਕਿ ਮੇਰੇ ਘਰ ਦੇ ਗਵਾਂਡੀ ਯਾਰ ਉਹ ਜਿਆਦਾ ਦੁਖੀ ਆ ਉਹਦੇ ਕੋਲ ਪੈਸੇ ਨਹੀਂ ਇਲਾਜ ਨੂੰ ਚਲ ਜੋ ਕੁਝ ਮੇਰੇ ਕੋਲ ਆਗਾ ਮੈਂ ਦੇ ਦਵਾਂ ਉਹਦੇ ਕੋ ਰੋਟੀ ਨਹੀਂ ਮੈਨੂੰ ਰੋਟੀ ਖਵਾ ਦਵਾ ਤੇ ਇਹ ਦੇਸ਼ ਦਾ ਰਾਜਾ ਉਹ ਉੱਧਰ ਜਿਹੜਾ ਬੋਤਾ ਲਾਣੀਆਂ ਉਦੋਂ ਦਾ ਕਹਿੰਦੇ ਆ ਕੀ ਲੈ ਜੀ ਮੇਰਾ ਦੇਸ਼ ਆ ਜੀ ਮੇਰੇ ਲੋਕ ਆ ਜੀ ਮੇਰਾ ਭਾਰਤ ਆ ਜੀ ਤੇ ਜੇ ਮੇਰਾ ਭਾਰਤ ਆ ਤੇ ਇਹ ਲੋਕ ਵੀ ਮੇਰੇ ਹੋਣੇ ਚਾਹੀਦੇ ਮੋਦੀ ਸਾਹਿਬ ਜੇ ਇਹ ਲੋਕ ਮੇਰੇ ਨੇ ਇਹਨਾਂ ਦੇ ਦੁੱਖ ਵੀ ਮੇਰੇ ਹੋਣੇ ਚਾਹੀਦੇ ਆ ਔਰ ਇਹਨਾਂ ਦੇ ਹੱਲ ਵੀ ਮੇਰੇ ਹੋਣੇ ਚਾਹੀਦੇ ਆ ਇਹਨਾਂ ਦੀ ਮੁਸ਼ਕਲਾਂ ਵੀ ਮੇਰੀਆਂ ਹੋਣੇ ਚਾਹੀਦੀਆਂ ਐ ਨਹੀਂ ਆ ਗਿਆ ਕਿ ਜਦੋਂ ਸੱਤਾ ਦਾ ਮਜ਼ਾ ਲੈਣਾ ਉਦੋਂ ਮੋਦੀ ਮੋਦੀ ਤੇ ਜੇ ਦੁਖੀ ਹੋਣਾ ਉਦੋਂ ਕਿਸਾਨ ਜੇ ਕਿਸਾਨ ਦੁਖੀ ਹੁੰਦਾ ਉਹ ਫੇ ਲੋਕਾਂ ਨੂੰ ਵੀ ਦੁਖੀ ਕਰਦਾ ਤਾਂ ਹੀ ਗੱਲ ਆਉਂਦੀ ਹੈ ਨਾ ਜੇ ਜਦੋਂ ਬਾਰਡਰ ਬੰਦ ਹੁੰਦਾ ਰਾਹ ਬੰਦ ਹੁੰਦੇ ਲੋਕ ਦੁਖੀ ਹੁੰਦੇ ਹੈ ਨਾ ਫਸ ਕਰੋਗੇ ਕੀ ਕੱਲ ਨੂੰ ਜੇ ਕਿਸਾਨ ਪੈਦਾਵਰ ਕਰਨੀ ਬੰਦ ਕਰ ਦੇਗਾ ਰੋਟੀ ਕਿੱਥੋਂ ਖਾਓਗੇ ਕਿੱਥੋਂ ਖਾਓਗੇ ਅੰਗਰੇਜ਼ਾਂ ਵਾਂਗ ਸੀ ਫੂਡ ਨਹੀਂ ਖਾਦੇ ਜਾਣੇ ਤੁਹਾਡੇ ਕੋਲੋਂ ਨਿਕਲ ਜੀ ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣਾ ਚਾਹਨਾ ਕਿ ਰਵਨੀਤ ਬਿੱਟੂ ਪਹਿਲੇ ਤਾਂ ਮੰਤਰੀ ਕਹਿੰਦੇ ਸੀਗੇ ਕਿ ਪੰਜਾਬ ਦੇ ਵਿੱਚ ਹੁਣ ਮੰਤਰੀ ਵੀ ਬਣ ਚੁੱਕੇ ਹਨ ਰਵਨੀਤ ਬਿੱਟੂ ਉਹ ਕਿਸਾਨਾਂ ਦਾ ਮਸਲਾ ਹੱਲ ਨਹੀਂ ਕਰਾ ਸਕਦੇ ਥੋੜੇ ਦਿਨ ਪਹਿਲੇ ਉਹਨਾਂ ਨੇ ਬਿਆਨ ਦਿੱਤਾ ਸੀਗਾ ਕੀ ਅੱਜ ਕੱਲ ਦਾ ਬਿਆਨ ਹੈ ਰਵਨੀਤ ਬਿੱਟੂ ਜੀ ਦਾ ਕਿ ਕਿਸਾਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਾਡੇ ਬੂਥ ਲੱਗੇ ਲੱਗਣ ਦੇ ਦਿੱਤੇ ਜਿਮਨੀ ਚੋਣਾ ਨੂੰ ਲੈ ਕੇ ਤੇ ਹੁਣ ਭਾਜੀ ਜਦ ਕਿਸਾਨ ਪ੍ਰੋਟੈਸਟ ਕਰਦੇ ਆ ਉਹਨਾਂ ਨੂੰ ਭਾਜੀ ਹੁਣ ਜਿੱਦਾਂ ਡੱਲੇਵਾਲ ਨੂੰ ਅੱਜ ਇਹਨਾਂ ਨੇ ਅਰੈਸਟ ਕੀਤਾ ਇਹਦੇ ਤੇ ਰਵਨੀਤ ਬਿੱਟੂ ਬਿਲਕੁਲ ਵੀ ਨਹੀਂ ਕੁਝ ਬੋਲੇ ਇਹਦੇ ਬਾਰੇ ਕੀ ਕਹਿਣਾ ਜਾਓਗੇ ਭਾਜੀ ਮੈਨੂੰ ਗੱਲ ਦਾ ਜਵਾਬ ਦਿਓ ਕਿਹੜਾ ਮੰਤਰੀ ਯਾਰ ਮੈਨੂੰ ਦੱਸੋ ਐਹੀ ਤਾਂ ਗੱਲ ਆ ਸਾਡੇ ਤੇ ਇਹਦੇ ਵਿੱਚ ਦੇਖੋ ਕਾਨੂੰਨਨ ਜਦੋਂ ਸਾਨੂੰ ਵੋਟ ਦਾ ਅਧਿਕਾਰ ਦਿੱਤਾ ਠੀਕ ਹੈ ਵੋਟ ਦੇ ਵਿੱਚ ਵੋਟਰਾਂ ਨੇ ਉਸ ਬੰਦੇ ਨੂੰ ਨਕਾਰਤਾ ਚਲੋ ਠੀਕ ਹੈ ਜੀ ਤੁਹਾਡੀ ਮਰਜ਼ੀ ਤੁਸੀਂ ਉਹਨੂੰ ਮੰਤਰੀ ਬਣਾਤਾ ਇੱਕ ਹਾਰਿਆ ਹੋਇਆ ਬੰਦਾ ਦੇਸ਼ ਦਾ ਕੇਂਦਰੀ ਮੰਤਰੀ ਬਣ ਗਿਆ ਪਰ ਸਹੀ ਮੈਨੇਜ ਮੰਤਰੀ ਦੇ ਨਾਲ ਨਾਲ ਮੈਨੂੰ ਲੱਗਦਾ ਸਪੋਕਸਮੈਨ ਹੀ ਬਣ ਗਏ ਨੇ ਬੀਜੇਪੀ ਦੇ ਵਿੱਚ ਹੁਣ ਜਦੋਂ ਵੀ ਕੋਈ ਇਦਾਂ ਦਾ ਹੁੰਦਾ ਉਹ ਤਾਂ ਕਹਿੰਦੇ ਨੇ ਰਨੀਤ ਮਿੱਟੂ ਨੇ ਕਹਿਤਾ ਦੀ ਕੇਂਦਰ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਜੋ ਕੀਤਾ ਪੰਜਾਬ ਸਰਕਾਰ ਨੇ ਕੀਤਾ ਮੈਨੂੰ ਆਹ ਨਹੀਂ ਸਮਝ ਆਉਂਦੀ ਪੰਜਾਬ ਸਰਕਾਰ ਨੇ ਕੀਤਾ ਪੰਜਾਬ ਸਰਕਾਰ ਨੂੰ ਕੀ ਖੁਰਕੁੱਠੀ ਉਹਨਾਂ ਨੇ ਕੀ ਲੈਣਾ ਦੇਣਾ ਇਸ ਗੱਲ ਦੇ ਨਾਲ ਪਰ ਜੇਕਰ ਵਾਕਈ ਕੇਂਦਰ ਸਰਕਾਰ ਦੇ ਇਨਫਲੂਐਂਸ ਦੇ ਨਾਲ ਆ ਕੰਮ ਹੋਇਆ ਵੈ ਤੇ ਕਿਤੇ ਨਾ ਕਿਤੇ ਬੌਜੀ ਮਾਮਲਾ ਗੜਬੜ ਹੈ ਗੱਲ ਭੁੱਲਿਓ ਨਾ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਕਾਂਗਰਸ ਦੇ ਸੀ ਪਰ ਕੰਮ ਕਿਸੇ ਹੋਰ ਲਈ ਕਰ ਰਹੇ ਸੀ ਇਸੇ ਕਾਰਨ ਕਾਂਗਰਸ ਨੇ ਉਹਨਾਂ ਨੂੰ ਬਦਲ ਦਿੱਤਾ ਸੀ ਤੇ ਮੈਨੂੰ ਲੱਗਦਾ ਹੈ ਜੇਕਰ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਕਿਸੇ ਵੀ ਸੂਬੇ ਦਾ ਮੁੱਖ ਮੰਤਰੀ ਇਦਾਂ ਦਾ ਕੰਮ ਕਰਦਾ ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੀ ਨੁਕਸਾਨ ਤੇ ਜੋ ਦਿਨ ਹੀ ਚੱਲੇ ਸੀ ਪੰਜਾਬ ਦਾ ਕੋਈ ਨੁਕਸਾਨ ਨਹੀਂ ਜੇ ਮਰਨ ਅੰਸ਼ੇ ਤੇ ਬੰਦੇ ਦੀ ਪੰਜਾਬ ਦਾ ਕੋਈ ਨੁਕਸਾਨ ਨਹੀਂ ਹਾਂ ਜੇ ਤੁਹਾਨੂੰ ਚਿੰਤਾ ਹੈ ਕਿਸਾਨਾਂ ਦੀ ਚਿੰਤਾ ਵਾ ਤੇ ਭਾਈ ਉਹਨਾਂ ਦੇ ਹੱਕ ਵਾਸਤੇ ਤੁਸੀਂ ਬੈਠੋ ਤੁਹਾਡੇ ਮੰਤਰੀ ਤੁਹਾਡੇ ਜਿਹੜੇ ਪ੍ਰਧਾਨ ਨੇ ਉਹ ਤਾਂ ਰੋਡ ਸ਼ੋਅ ਕਰਦੇ ਫਿਰੇ ਜਿੱਤ ਦੇ ਨਸ਼ੇਰੇ ਵਿੱਚ ਤੁਸੀਂ ਜਾ ਕੇ ਉਹਨਾਂ ਦੇ ਨਾਲ ਖੜੋਗੇ ਤਾਂ ਗੱਲ ਬਣੂਗੀ ਐਦਾਂ ਗੱਲ ਨਹੀਂ ਬਣਣੀ ਕਿਤੇ ਨਾ ਕਿਤੇ ਦਾਲ ਕਾਲੀ ਐ ਇਹ ਗੱਲ ਸੁਣ ਲਓ ਦਾਲ ਕਾਲੀ ਐ ਭਾਜੀ ਦੇਖੋ ਹੁਣ ਮੋਦੀ ਸਾਹਿਬ ਨੂੰ ਵੀ ਇਹ ਗੱਲ ਦਾ ਪਤਾ ਹੀ ਹੋਊਗਾ ਕਿ ਜਿਹੜੇ ਕਿਸਾਨ ਐ ਉਹ ਮਰਨ ਵਰਤ ਤੇ ਬਹਿ ਰਹੇ ਐ ਕਿੰਨੀ ਤਰੀਕ ਨੂੰ ਉਹਨਾਂ ਨੇ ਧਰਨੇ ਦਾ ਅਨਾਉਂਸ ਕੀਤਾ ਸਾਰੀ ਗੱਲ ਮੋਦੀ ਸਾਹਿਬ ਤੱਕ ਪਹੁੰਚੀ ਹੋਈ ਐ ਤੇ ਮੋਦੀ ਸਾਹਿਬ ਇਹ ਮੋਦੀ ਸਾਹਿਬ ਨੂੰ ਇਹ ਗੱਲ ਚਾਹੀਦੀ ਐ ਕਿ ਕਿਸਾਨਾਂ ਦੀ ਜਦ ਕੀ ਧਰਨੇ ਲਾਣ ਨਾਲੋਂ ਪਹਿਲਾਂ ਹੀ ਗੱਲ ਸੁਣ ਕੇ ਉਸ ਧਰਨੇ ਨੂੰ ਵੀ ਮੁਕਾਇਆ ਜਾਵੇ ਤੇ ਉਹਨਾਂ ਦੀਆਂ ਜਿਹੜੀਆਂ ਵਾਜਬ ਮੰਗਾਂ ਆ ਉਹ ਮੰਨ ਕੇ ਤੇ ਉੱਥੇ ਤੱਕ ਗੱਲ ਮੁਕਾ ਦਿੱਤੀ ਜਾਵੇ ਲੇਕਿਨ ਇਹ ਗੱਲ ਹੁੰਦੀ ਨਹੀਂ ਜਦੋਂ ਮਰਨwarte ਤੇ ਬੈਠਣ ਲੱਗਦੇ ਆ ਉਦੋਂ ਹੀ ਚੱਕ ਕੇ ਲੈ ਜਾਂਦੇ ਆ ਹੁਣ ਅੱਜ ਤੁਸੀਂ ਪ੍ਰੈਸ ਕਾਨਫਰੰਸ ਦੇਖੀ ਹੋएगी ਸਰਵੰਤ ਸਿੰਘ ਪੰਦੇ ਤੇ ਹੋਰ ਆਗੂਆਂ ਦੀ ਉਹਨਾਂ ਨੇ ਵੀ ਕਿਹਾ ਕਿ ਅਸੀਂ ਮਰਨwarte ਤੇ ਬੈਠਾਂਗੇ ਇਹਦੇ ਬਾਰੇ ਤੁਸੀਂ ਕੀ ਕਹੋਗੇ ਇਹ ਦਿਨੋਂ ਹੀ ਰਾਤ ਤੋਂ ਬਾਅਦ ਕਿਸਾਨਾਂ ਨੇ ਹੁਣ ਐਲਾਨ ਕਰਤਾ ਮਰਨwarte ਤੇ ਤੁਸੀਂ ਦੇਖੋ ਜਿਹੜਾ ਬੰਦਾ ਹੁਣ ਮਰਨwarte ਤੇ ਬੈਠਾ ਉਹਨੇ 35 ਸਾਲ ਦੇਸ਼ ਦੀ ਇੱਕ ਕਿਸਾਨ ਵੀ ਸੀ ਪਰ ਜਿਹੜਾ ਤੁਹਾਡੇ ਦੇਸ਼ ਦਾ ਜਵਾਨ ਵੀ ਰਿਹਾ ਤੇ ਅੱਜ ਕਿਸਾਨ ਬਣ ਗਿਆ ਉਹਨੂੰ ਆਪਣੇ ਹੱਕ ਵਾਸਤੇ ਉਹ ਘਰਦਾਲ ਕਰਨੀ ਪੈ ਰਹੀ ਆ ਮਰਨੰਸ਼ਨ ਤੇ ਬੈਠਣਾ ਪੈ ਰਿਹਾ ਉਹ ਸਭ ਤੋਂ ਵੱਡੀ ਗੱਲ ਆ ਭਾਈ ਇਤਰਾਜ਼ ਕਿਸ ਗੱਲ ਤੇ ਆ ਮੰਗਦੇ ਕੀ ਆ ਉਹ ਮੰਗਦੇ ਨੇ ਐਮਐਸਪੀ ਉਹ ਮੰਗਦੇ ਨੇ ਸੁਆਮੀ ਨਾਥਨ ਨਿਪੋਰਟ ਲਾਗੂ ਕਰ ਦਿਓ ਉਹ ਮੰਗਦੇ ਨੇ ਕੀਟਨਾਸ਼ਕਾ ਦਾ ਇਸਤੇਮਾਲ ਕਰਨ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਹੋਵੇ ਉਹਨਾਂ ਦੀਆਂ ਮੰਗਾਂ ਦੇ ਵਿੱਚ ਨਜਾਇਜ਼ ਕੀ ਆ ਇਹੋ ਜੀ ਕਿਹੜੀ ਮੰਗ ਆ ਯਾਰ ਜਿਹੜੀ ਤੁਹਾਨੂੰ ਇੰਨੀ ਦੇਖੋ ਗੱਲ ਹੈਗੀ ਜੇ ਐਮਐਸਪੀ ਕਿ ਹਰ ਚੀਜ਼ ਦਾ ਇੱਕ ਹੱਲ ਹੁੰਦਾ ਤੇ ਜੇ ਕਿਸਾਨ ਇੱਧਾ ਸੜਕਾਂ ਤੇ ਬੈਠਾ ਰਹੇਗਾ ਤਾਂ ਉਹ ਪੈਦਵਾਰ ਬੰਦ ਹੋ ਜੇਗੀ ਹਨਾ ਕਈ ਨਾ ਹੰਕਾਰੇ ਹੋਏ ਬੀਜੇਪੀ ਵਾਲੇ ਪਤਾ ਕੀ ਕਹਿੰਦੇ ਅੰਨ ਦਾ ਪਈ ਹੈ ਦਾ ਕਹੇ ਫਰੀ ਐਕੈਸ ਦੀ ਡਿਮਾਂਡ ਹੈ ਜੇ ਕੋਈ ਬੰਦਾ ਅੰਨ ਨੂੰ ਉਗਾਉਂਦਾ ਵਾ ਤੇ ਤੁਹਾਡਾ ਫੂਡ ਆ ਉਹ ਤੁਹਾਡੇ ਦੇਸ਼ ਦਾ ਤੇ ਜੇ ਹੋਲੀ ਹੋਲੀ ਕਿਸਾਨ ਦੇਖੋ ਕਿਸਾਨ ਹੈ ਗੱਲ ਆਪਣੇ ਮਨ ਪਰ ਉਹਨਾਂ ਨੇ ਇੰਟਰਵਿਊ ਵੀ ਦੇ ਭਾਈ ਵੇ ਕਿਉਂ ਨਾ ਤੁਰਨ ਮਿੰਨੂ ਗੱਲ ਦਾ ਜਵਾਬ ਦੇ ਉਹਨਾਂ ਨੂੰ ਦਿਖਦਾ ਪਿਆ ਕਿ ਉਹਨਾਂ ਦੇ ਵੱਡੇ ਬਜ਼ੁਰਗ ਜ਼ਮੀਨ ਨਾਲ ਪਿਆਰ ਕਰਦੇ ਨੇ ਉਹ ਲੱਗੇ ਨੇ ਜਿਵੇਂ ਖੇਤਾਂ ਦੇ ਵਿੱਚ ਆਪਣੇ ਪਹਿਲੇ ਫਸਲ ਵੀਂਦੇ ਨੇ ਫੇ ਉਹਨੂੰ ਵੇਚਣ ਵਾਸਤੇ ਤਰਲੇ ਬੰਦੇ ਨੇ ਕਦੀ ਧਾਨ ਨਹੀਂ ਉਹਨਾਂ ਦਾ ਵਿਕਦਾ ਕਦੀ ਉਹਨਾਂ ਨੂੰ ਐਮਐਸਪੀ ਨਹੀਂ ਮਿਲਦੀ ਕਦੀ ਉਹਨਾਂ ਨੂੰ ਧਰਨੇ ਨਹੀਂ ਮਿਲਦੇ ਨੇ ਉਹਨਾਂ ਦੇ ਬਜ਼ੁਰਗ ਬੰਦੇ ਕੋ ਕਿੰਨੇ ਕਿਸਾਨਾਂ ਦੀ ਮੌਤ ਹੋਈ ਕਿੰਨੇ ਕਿਸਾਨ ਸ਼ਹੀਦ ਹੋਏ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਪਰ ਇਨੇ ਬੰਦਿਆ ਦੀ ਜਾਣ ਜਾਣ ਤੋਂ ਬਾਅਦ ਆਪਾਂ ਕਹਿਦਾ ਚਲੋ ਆਪਾਂ ਦੀ ਰੋਕ ਲਾ ਦਿੰਦੇ ਹਾਂ ਕਿਸਾਨ ਜਿਹੜੇ ਨਿਯਮ ਬਣਾਏ ਸੀ ਕਿਸਾਨ ਵਿਰੋਧੀ ਹਨਾ ਰੂਲ ਬਣਾਏ ਸੀਗੇ ਠੀਕ ਆ ਪਰ ਅੱਜ ਦੀ ਡੇਟ ਦੇ ਵਿੱਚ ਤੁਸੀਂ ਉਹੀ ਵਾਲਾ ਅੰਦੋਲਨ ਜਿਹੜਾ ਹੁਣ ਦੁਬਾਰਾ ਨਵਾਂ ਰੂਪ ਲੈ ਲਿਆ ਪਰ ਯਾਰ ਜੇ ਗੱਲ ਨਹੀਂ ਸੁਣੋਗੇ ਜਿਸ ਦੇਸ਼ ਕਰਕੇ ਤੁਹਾਡੀ ਸਰਕਾਰ ਜਿਸ ਵੋਟ ਕਰਕੇ ਸਰਕਾਰ ਹੈ ਆਪਾਂ ਰੰਜੀਸ ਵੀ ਬਾਹਰ ਨਾ ਰੱਖੀਏ ਕਿ ਪੰਜਾਬ ਦੇ ਕਿਸਾਨਾਂ ਨੇ ਵੋਟ ਨਹੀਂ ਪਾਈ ਕਿਸਾਨ ਪੂਰੇ ਦੇਸ਼ ਚ ਕਿਸਾਨ ਨੇ ਵੋਟ ਨਹੀਂ ਪਾਈ ਤੁਹਾਨੂੰ ਖਾਨ ਨੇ ਵੋਟ ਜੇ ਨਹੀਂ ਵੀ ਪਾਈ ਤੇ ਕਿਉਂ ਨਹੀਂ ਪਾਈ ਜੇ ਕਿਸਾਨ ਤੁਹਾਡੇ ਬੂਤ ਨਹੀਂ ਲੱਗਣ ਦੇ ਰਹੇ ਸੀ ਉਦੋਂ ਕਿਉਂ ਨਹੀਂ ਲੱਗਣ ਦੇ ਦੇ ਕਦੀ ਸੋਚਿਆ ਹਰ ਗੱਲ ਪਿਆਰ ਦੇ ਨਾਲ ਪੰਜਾਬੀ ਹੈ ਨਾ ਪਿਆਰ ਦੇ ਭੁੱਖੇ ਹੁੰਦੇ ਨੇ ਤੁਸੀਂ ਪਿਆਰ ਦੇ ਨਾਲ ਉਹਨਾਂ ਦੇ ਸਿਰ ਤੇ ਪਰ ਜੇ ਨਾਲ ਕਰੋਗੇ ਨਾ ਅੜ ਕੇ ਕਰੋਗੇ ਤੇ ਇਹ ਕਿਸਾਨ ਟੱਲਣ ਵਾਲਾ ਨਹੀਂ ਕਿਉਂਕਿ ਇਹ ਉਹੀ ਕਿਸਾਨ ਹੈ ਜਿਹਦੇ ਬੱਚੇ ਜਵਾਨ ਨੇ ਜਵਾਨ ਮਤਲਬ ਜੈ ਜਵਾਨ ਜਿਹੜੇ ਕੀ ਦੇਸ਼ ਦੀ ਸੀਮਾ ਦੇ ਉੱਤੇ ਜਾ ਕੇ ਖੜਦੇ ਨੇ ਜਿਹੜੇ ਫੌਜ ਵਿੱਚ ਨੇ ਕਿੰਨੇ ਪੰਜਾਬੀ ਫੌਜ ਵਿੱਚ ਹਨ ਇਹਨੂੰ ਦੱਸੋ ਐ ਉਹਨਾਂ ਦੇ ਜਿਹੜੇ ਮਾਪਿਓ ਨੇ ਉਹ ਕਿਸਾਨ ਨੇ ਤੇ ਜੈ ਜਵਾਨ ਜੈ ਕਿਸਾਨ ਦੋਨੋਂ ਜਿਹੜੀਆਂ ਕੈਟਾਗਰੀਆਂ ਪੰਜਾਬ ਨਾਲ ਜੁੜੀਆਂ ਹੋਈਆਂ ਸਾਡੇ ਦੇਸ਼ ਨਾਲ ਜੁੜੀਆਂ ਹੋਈਆਂ ਇਵੇਂ ਕਿ ਦੇਸ਼ ਦੇ ਵੱਖਰੇ ਕੋਨਿਆਂ 'ਚ ਵੀ ਇਦਾਂ ਹੀ ਆ ਕਿਸਾਨਾਂ ਦੇ ਪੁੱਤੀ ਫੌਜ ਚ ਜਾਂਦੇ ਨੇ ਕਿਹੜਾ ਬਿਜ਼ਨਸ ਮੈਨੂੰ ਭੇਜਦਾ ਜੀ ਦੱਸੋ ਕਿਹੜਾ ਲੀਡਰ ਮੋਦੀ ਸਾਹਿਬ ਇੱਕ ਬੰਦਾ ਗਨਾਓ ਤੁਹਾਡੀ ਕੈਬਨਿਟ ਦੇ ਵਿੱਚ ਜਾਂ ਤੁਹਾਡੀ ਸਰਕਾਰ ਦੇ ਵਿੱਚ ਜਿੰਨੇ ਐਮਪੀ ਐ ਉਹਨੇ ਆਪਣਾ ਪੁੱਤ ਆਰਮੀ 'ਚ ਭੇਜਿਆ ਹੋਵੇ ਹੈਗਾ ਕੋਈ ਜੇ ਹੈਗਾ ਵਾ ਤੇ ਜਾਓ ਮੈਂ ਕਹਿੰਦਾ ਕਿਸਾਨਾਂ ਨਾਲ ਜਿੰਨਾ ਧੱਕਾ ਕਰਨਾ ਕਰਦੋ ਕੋਈ ਨਹੀਂ ਕੁਸਕੂਗਾ ਪਰ ਗੱਲ ਹੈ ਕਿ ਯਾਰ ਜਿਹੜੇ ਬੰਦੇ ਆਪਣੇ ਪੁੱਤਾਂ ਨੂੰ ਸਾਡੀ ਸੀਮਾ ਤੇ ਭੇਜਦੇ ਨੇ ਤਾਂ ਕਿ ਆਪਾਂ ਚੈਨ ਨਾ ਥੋਈ ਉਹਨਾਂ ਨਾਲ ਹਰ ਸਲੂਕ ਸ਼ੇਮ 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 ਨਿਕਲ ਜੀ ਹੁਣ ਇੰਨੀਆਂ ਗੱਲਾਂ ਹੋ ਗਈਆਂ ਲੇਕਿਨ ਉਹਨਾਂ ਅਖੀਰ ਦੇ ਵਿੱਚ ਮੈਨੂੰ ਇਹ ਦੱਸੋ ਕਿ ਇਹ ਮੁੱਦਾ ਹੱਲ ਕਿਵੇਂ ਹੋ ਸਕਦਾ ਹੈ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੀਆਂ ਮੰਗਾਂ ਮੰਨਵਾਉਣ ਜਦਕਿ ਮੋਦੀ ਸਰਕਾਰ ਉਹਨਾਂ ਦੀਆਂ ਮੰਗਾਂ ਮੰਨੇ ਤੇ ਕਿਸਾਨ ਆਪਣੇ ਇਸ ਦਰਨੇ ਨੂੰ ਖਤਮ ਕਰ ਸਕਣ ਤੁਹਾਡੇ ਕੋਲ ਕੀ ਹਾਲ ਐ ਇਸ ਚੀਜ਼ ਦਾ ਦੇਖੋ ਜੀ ਜੋ ਮੈਂ ਮਹਿਸੂਸ ਕਰਦਾ ਵਾਂ ਕਿਸਾਨਾਂ ਦੇ ਵਿਹਾਰ ਚ ਬਹੁਤ ਜ਼ਿਆਦਾ ਪਰਵਰਤਨ ਆਇਆ ਆਪਾਂ ਅੱਜ ਦੀ ਪ੍ਰੈਸ ਕਾਨਫਰੈਂਸ ਕਰਕੇ ਵੀ ਦੇਖੀ ਹੈ ਹਨਾ ਅਗਲੇ ਸਾਫ਼-ਸਾਫ਼ ਗੱਲ ਕਰਦੇ ਸੀ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਨੇ ਕਹਤਾ ਜੀ ਸਾਡਾ ਕਸੂਰ ਨਹੀਂ ਪੰਜਾਬ ਸਰਕਾਰ ਨੇ ਚੱਕਿਆ ਹਨਾ ਅਗਲੇ ਫੇਰ ਕਹਿਣਾ ਪਹਿਲੇ ਪੰਜਾਬ ਨੇ ਚੱਕਿਆ ਕੇਂਦਰ ਦਾ ਕਸੂਰ ਨਹੀਂ ਆਪਾਂ ਕੇਂਦਰ ਨੂੰ ਨਹੀਂ ਕਹਦੇ ਪੰਜਾਬ ਨੇ ਕਿਉਂ ਐ ਕੰਮ ਕੀਤਾ ਹਨਾ ਕਿਸਾਨ ਕਿਤੇ ਨਾ ਕਿਤੇ ਸੌਫਟ ਲੈਂਗੁਏਜ ਦੇ ਵਿੱਚ ਗੱਲ ਕਰ ਰਹੇ ਨੇ ਹੁਣ ਪਰ ਸਰਕਾਰ ਐਟੀਟਿਊਡ ਚ ਐ ਕੋਈ ਵੀ ਕਮਿਊਨੀਕੇਸ਼ਨ ਚਾਹੇ ਉਹ ਘਰ 'ਚ ਵੀ ਹੋਵੇ ਉਹ ਕਹਿੰਦੇ ਨਾ ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਣਾ ਉਪਹੁੰਚ ਗਏ ਜੇ ਰੁੱਸਣ ਵਾਲੀ ਗੱਲ ਐਟੀਟਿਊਡ ਵਾਲੀ ਗੱਲ ਕਿਤੇ ਵੀ ਹੋਵੇ ਘਰ ਦੇ ਵਿੱਚ ਪਤੀ ਪਤਨੀ ਦੇ ਵਿੱਚ ਐਟੀਟਿਊਡ ਸ਼ੁਰੂ ਹੋ ਜਾਵੇ ਗਲਤ ਅਲਾਸ ਤੱਕ ਪਹੁੰਚ ਜਾਂਦੀ ਠੀਕ ਐ ਭਰਾਵਾਂ ਚ ਐਟੀਟਿਊਡ ਸ਼ੁਰੂ ਹੋ ਜਾਵੇ ਗੱਲ ਮਰਨ ਮਰਾਨ ਤੱਕ ਪਹੁੰਚ ਜਾਂਦੀ ਹੈ ਗਵਾਂਡੀਆਂ ਨਾਲ ਲੜਾਈ ਸ਼ੁਰੂ ਹੋ ਜਾਵੇ ਖੇਤ ਦੀ ਵਾਟ ਨੂੰ ਲੜਾਈ ਸ਼ੁਰੂ ਹੋ ਜਾਵੇ ਗੱਲ ਮਰਨ ਮਰਾਨ ਤੱਕ ਪਹੁੰਚ ਜਾਂਦੀ ਹੈ ਪਰ ਜੇ ਇਹੀ ਗੱਲ ਪਿਆਰ ਨਾਲ ਹੋ ਜਾਂਦੀ ਹੈ ਜੱਫੀ ਬਾਕੇ ਆ ਯਾਰ ਛੱਡ ਤੂੰ 1 ਫੁੱਟ ਮੰਗਦਾ ਲੈ ਯਾਰ 2 ਫੁੱਟ ਕਿਸੇ ਨੂੰ ਕੋਈ ਫਰਕ ਨਹੀਂ ਪਿਆ ਨਾਲ ਹੀ ਨਿਕਲਿਆ ਨਹੀਂ ਨਹੀਂ ਪੜਾਵਾ ਤੂੰ ਮੈਨੂੰ ਕੋਈ ਤੇਰੇ ਤੁਹਾਡਾ ਦਾਈ ਨਮ ਹੋ ਗਿਆ ਨਾ ਇਹ ਗੱਲ ਹੋਣੀ ਆ ਪਿਆਰ ਨਾਲ ਨਰਮੀ ਨਾਲ ਜੀ ਟੇਬਲ ਤੇ ਬੈ ਕੇ ਉਹ ਨੀਤ ਨਾਲ ਸਭ ਤੋਂ ਵੱਡਿਕਲਾ ਕੇਂਦਰ ਸਰਕਾਰ ਨੂੰ ਰਵਨੀਤ ਮਿੱਟੂ ਨੂੰ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਣੀ ਚਾਹੀਦੀ ਹੈ ਜੇ ਪੰਜਾਬ ਚ ਬੀਜੇਪੀ ਨੂੰ ਲਿਆਣਾ ਚਾਹੁੰਦੇ ਹੋ ਨਾ ਫਿਰ ਤਾਂ ਹੀ ਤਾਂ ਤੁਹਾਡੇ ਤੇ ਇਲਜ਼ਾਮ ਲੱਗਦੇ ਨੇ ਕਿ ਤੁਸੀਂ 25-25 ਕਰੋੜ ਵੰਡ ਕੇ ਆਪਰੇਸ਼ਨ ਲੋਟਸ ਚਲਾਉਂਦੇ ਹੋ ਤੁਹਾਡੇ ਤੇ ਇਲਜ਼ਾਮ ਲੱਗਦੇ ਹੈ ਨਾ ਜੀ ਬੀਜੇਪੀ ਵਾਲਿਓ ਕਿਉਂ ਲੱਗਦੇ ਨੇ ਇੰਨਾ ਗੱਲਾਂ ਕਰਕੇ ਲੱਗਦਾ ਹੈ ਕਿ ਭਾਈ ਤੁਹਾਨੂੰ ਵੀ ਖਰੀਦਦਾਰੀ ਕਰਨ ਦੀ ਜਰੂਰਤ ਨਹੀਂ ਪੰਜਾਬ ਦਾ ਵੋਟਰ ਸਿਆਣਾ ਹੈ ਜੇ ਵੋਟ ਲੈਣੀ ਆ ਉਹਨੇ ਸੁਣੋ ਕਿਸਾਨਾਂ ਦੀ ਵੋਟ ਕਿੰਨੀ ਆ ਕਿਉਂ ਨਹੀਂ ਤੁਹਾਡੇ ਪਿੰਡਾਂ ਦੇ ਵਿੱਚ ਅਗਲੇ ਇਹਨਾਂ ਤੁਹਾਨੂੰ ਵੜਾ ਨਹੀਂ ਸੀ ਨਾ ਤਾਂ ਇਲੈਕਸ਼ਨਾਂ ਦੇ ਵਿੱਚ ਪਰ ਕਿਸਾਨ ਜੇ ਤੁਹਾਡਾ ਵਿਰੋਧ ਕਰਨਾ ਜਾਣਦਾ ਹੈ ਤੇ ਉਹ ਵੋਟ ਕਰਨਾ ਵੀ ਜਾਣਦਾ ਹੈ ਵੋਟ ਵੀ ਮਿਲੇਗੀ ਵੋਟ ਵੀ ਮਿਲੇਗੀ ਪਰ ਤੱਤ ਤੋਂ ਪਹਿਲਾਂ ਮੈਂ ਇਹ ਕਹਿਣਾ ਕਿ ਟੂ ਲਾਈਨ ਕਮਿਊਨੀਕੇਸ਼ਨ ਹੋਣਾ ਚਾਹੀਦਾ ਤੁਸੀਂ ਕਿਸਾਨਾਂ ਦੇ ਹੱਥ ਨਹੀਂ ਸੋਚੋ ਤੁਹਾਡੇ ਹੱਥ ਨਹੀਂ ਸੋਚਣਗੇ ਕੋਈ ਵੀ ਨਫ਼ਰਤ ਅਧੀ ਮੰਨ ਚ ਭਾਵਨਾ ਨਹੀਂ ਰੱਖਦਾ ਮਝ ਕੇ ਨਹੀਂ ਗੱਲ ਐ ਸਾਡੇ ਦੇਸ਼ 'ਚ ਕੋਈ ਵੀ ਬੰਦਾ ਐਹੋ ਜੀ ਨਫ਼ਰਤ ਨਹੀਂ ਰੱਖਦਾ ਜੇ ਤੁਸੀਂ ਪਿਆਰ ਦੇ ਨਾਲ ਗੱਲ ਕਰੋਗੇ ਠੀਕ ਆ ਮੈਂ ਨਹੀਂ ਕਹਿੰਦਾ ਕਿ ਉਹਨਾਂ ਦੀ ਸਾਰੀਆਂ ਮੰਗਾਂ ਮੰਨੀਆਂ ਜਾ ਚੁੱਕੀਆਂ ਕੋਈ ਇੱਕ ਅੱਧੀ ਦੇ ਉੱਤੇ ਇਤਰਾਜ਼ ਵੀ ਹੋ ਸਕਦਾ ਉਹ ਇਤਰਾਜ਼ ਦਾ ਯਾਰ ਹੱਲ ਕਰ ਓ ਬੈਠੇ ਟੇਬਲ ਦੇ ਉੱਤੇ ਪਰ ਜੇ ਜਿੱਦ 'ਚ ਅੜੋਗੇ ਤੇ ਉਹਦਾ ਨੁਕਸਾਨ ਐ ਔਰ ਉਹਦਾ ਨੁਕਸਾਨ ਦੇਸ਼ ਨੂੰ ਵੀ ਐ ਉਹਦਾ ਨੁਕਸਾਨ ਸਟੇਟ ਨੂੰ ਵੀ ਐ ਕਿੰਨੀਆਂ ਕੰਪਨੀਆਂ ਨੇ ਕਿੰਨੇ ਰਾਹਗੀਰਾਂ ਨੇ ਕਿੰਨੇ ਲੋਕਾਂ ਨੇ ਨੁਕਸਾਨ ਚੱਲਣਾ ਹੁੰਦਾ ਜਦੋਂ ਟ੍ਰੇਨਾਂ ਬੰਦ ਹੋ ਜਾਂਦੀਆਂ ਜਦੋਂ ਬੱਸਾਂ ਬੰਦ ਹੋ ਜਾਂਦੀਆਂ ਜਦੋਂ ਕੱਲ ਨੂੰ ਸਰਕਾਰ ਜਦੋਂ ਕੱਲ ਨੂੰ ਕਿਸਾਨ ਨੇ ਫਸਲ ਹੀ ਪਾਉਣੀ ਬੰਦ ਕਰਤੀ ਫੇਰ ਕਿੰਨਾ ਨੁਕਸਾਨ ਹੋਣਾ ਆਪਾਂ ਹਲਕੇ 'ਚ ਨਾ ਲਈਏ ਆਪਾਂ ਬਹਿ ਕੇ ਹੱਲ ਕਰੀਏ ਆਪਾਂ ਹੰਕਾਰ 'ਚ ਨਾ ਰਹੀਏ ਕਿ ਸਾਡੀ ਸਰਕਾਰ ਤੀਜੀ ਵਾਰ ਆਈ ਹੈ ਮੋਦੀ ਦਾ ਬਲਾਓ ਕਿਸਾਨਾਂ ਨੂੰ ਬਹਿ ਕੇ ਉਹਨਾਂ ਦੀ ਗੱਲ ਸੁਣੋ ਉਹਦੇ ਕੋਲ ਗੱਲ ਬਾਜਬ ਨਹੀਂ ਹੈ ਕਿ ਉਹਨਾਂ ਨੂੰ ਉਹਨਾਂ ਦੇ ਤਰੀਕੇ ਨਾਲ ਜਿਹੜਾ ਮੈਂ ਤੁਸੀਂ ਗੱਲ ਨੂੰ ਉਹਨਾਂ ਦੇ ਅੱਗੇ ਪੇਸ਼ ਕਰੋ ਰਵਨੀਤ ਬਿੱਟੂ ਉਹਨਾਂ ਨੂੰ ਅਹਿਮ ਭੂਮਿਕਾ ਨਿਭਾਣੀ ਚਾਹੀਦੀ ਆ ਕੱਲੇ ਸਪੋਕਸਮੈਨ ਨਾ ਬਣੋ ਸਰਕਾਰ ਦੇ ਜੇ ਸਰਕਾਰ 'ਚ ਗਏ ਹੋ ਨਾ ਦੋਨਾਂ ਧਿਰਾਂ ਦੀ ਗੱਲ ਸਮੋ ਜਿਹੜੀ ਕਿਸਾਨਾਂ ਦੇ ਹੱਕ ਦੀ ਗੱਲ ਆ ਉਹਦੇ ਉੱਤੇ ਅੜ ਜੋ ਜੇ ਅੜੋਗੇ ਤੇ ਪੰਜਾਬ ਦੇ ਵਿੱਚ ਹੋਊਗਾ ਨਾ 2023 ਦੀ ਤੁਹਾਡੀ ਲਾਟਰੀ ਲੱਗ ਜੂਵੇ ਇਹ ਕਹਿੰਦੇ ਸਾਰੇ ਨੇ ਕਿ ਬੀਜੇਪੀ ਨੂੰ ਕੁਝ ਨਹੀਂ ਹੋਣਾ ਪਰ ਜੇ ਤੁਸੀਂ ਕੁਝ ਕਰ ਦੋਗੇ ਨਾ ਕਿਸਾਨਾਂ ਵਾਸਤੇ ਤੇ ਵਾਪਸੀ ਵਧੀਆ ਤਰੀਕੇ ਨਾਲ ਤੁਹਾਡੀ ਹੋ ਸਕਦੀ ਆ ਪੰਜਾਬ 'ਚ ਤੁਹਾਨੂੰ ਕੋਈ ਅਕਾਲੀ ਦਲ ਕਿਸੇ ਬੀਐਸਪੀ ਕਿਸੇ ਥਰਡ ਪਾਰਟੀ ਦੇ ਗੱਠਜੋੜ ਦੀ ਜ਼ਰੂਰਤ ਨਹੀਂ ਪੈਣੀ ਪਰ ਯਾਰ ਨੀਂਤ ਰੱਖੋ ਬਾਤ ਆਈ ਮੈਂ ਕਹਿਣਾ ਚਾਹੁੰਦਾ ਜੀ ਕਿ ਰਲ ਮਿਲ ਕੇ ਇਸ ਗੱਲ ਦਾ ਹੱਲ ਕੱਢੋ ਔਰ ਸੋਫਟ ਹੋ ਗੋ ਦਇਆਵਾਨ ਬਣੋ ਹੰਕਾਰੀ ਨਾ ਬਣੋ ਜੇ ਇੱਕ ਵੀ ਕਿਸਾਨ ਦੀ ਜਾਨ ਜਾਂਦੀ ਹੈ ਨਾ ਤੇ ਉਹਦੀ ਲਾਹਨ ਤੇ ਉਸ ਦੇਸ਼ ਦੇ ਰਾਜਾ ਤੇ ਪੈਂਦੀ ਆ ਉਸ ਦੇਸ਼ ਦਾ ਰਾਜਾ ਕੌਣ ਹੈ ਇਹ ਸਭ ਨੂੰ ਪਤਾ ਹੈ ਬਿਲਕੁਲ ਨikhil ji ਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਜਿਹੜੀ ਇੱਕ ਵੀ ਕਿਸਾਨ ਦੀ ਮੌਤ ਇਹ ਗੱਲ ਪਹਿਲੇ ਸੁਣਨ ਵਾਲੀ ਹੈ ਬਹੁਤ ਵੱਡੀ ਗੱਲ ਕੀਤੀ ਹੈ ਨikhil ji ਤੁਸੀਂ ਕਿ ਇੱਕ ਵੀ ਜਿਹੜੀ ਕਿਸਾਨ ਦੀ ਮੌਤ ਹੈ ਸਾਡੇ ਲਈ ਅਸੀਂ ਸੁਣਦੇ ਹਾਂ ਕਿ ਕਿਸਾਨ ਦੀ ਮੌਤ ਹੋ ਗਈ ਹੈ ਇਹ ਬੜੀ ਆਮ ਗੱਲ ਲੱਗਦੀ ਹੈ ਲੇਕਿਨ ਜਿਹਦੀ ਮੌਤ ਹੋਈ ਹੋਵੇ ਜਿਹਦੇ ਪਰਿਵਾਰ ਚੋਂ ਇੱਕ ਜੀ ਘਟਿਆ ਹੋਵੇ ਪਤਾ ਉਹਨੂੰ ਹੀ ਲੱਗਦਾ ਸੋ ਰਵਨੀਤ ਬਿੱਟੂ ਜੀ ਨੂੰ ਚਾਹੀਦਾ ਕਿ ਕਿਸੇ ਨਾ ਕਿਸੇ ਤਰੀਕੇ ਇਹ ਮਸਲਾ ਹੱਲ ਕਰਾਉਣ ਤੇ ਨikhil ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ